ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਗੁਰਦਾਸਪੁਰ, ਜ਼ੋਨ ਸੀ ਬੀਬੀ ਸੁੰਦਰੀ ਜੀ, ਜੋ ਨਿਰਮਲ ਸਿੰਘ ਦੀ ਪੈਲੀ ਦੇ ਵਿੱਚ ਫਸਲ ਬਿਜਾ ਰਹੇ ਸੀ, ਉਹਦੇ ਵਿੱਚ ਪ੍ਰਸ਼ਾਸਨ ਆਇਆ। ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਕਿ ਕੱਲ੍ਹ ਨੂੰ ਡਿਪਟੀ ਸਾਹਿਬ ਦੇ ਕੋਲ ਬੈਠ ਕੇ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰਾਂਗੇ, ਦੇਖਾਂਗੇ। ਪਿਛਲੇ ਸਮੇਂ 'ਚ ਤਾਂ ਕਦੀ ਹੋਇਆ ਨਹੀਂ ਤੇ ਕੱਲ੍ਹ ਦੇਖਾਂਗੇ। ਸੋ ਜਥੇਬੰਦੀ ਦੇ ਵਿੱਚ ਉੱਪਰ ਗੱਲ ਕਰਕੇ ਆਗੂਆਂ ਨਾਲ, ਸੋ ਹੁਣ ਸਹਿਮਤੀ ਬਣੀ ਆ ਵੀ ਕੱਲ੍ਹ 11 ਵਜੇ ਡਿਪਟੀ ਸਾਹਿਬ ਦੇ ਨਾਲ ਮੀਟਿੰਗ ਹੈ। ਐਸਐਚਓ ਸਾਹਿਬ ਨੇ ਵਿਸ਼ਵਾਸ ਦਵਾਇਆ ਤੇ ਜੋ ਵੀ ਇਨਸਾਫ ਹੋਇਆ, ਜੇ ਹਾਈ ਕੋਰਟ ਦਾ ਸਟੇ ਆ, ਡਿਗਰੀਆਂ ਹੀ, ਫਿਰ ਜਿਹਦੀ ਪੈਲੀ ਬਣਦੀ ਉਹਨੂੰ ਦਿੱਤੀ ਜਾਊਗੀ। ਇਹ ਇਹਨਾਂ ਨੇ ਵਿਸ਼ਵਾਸ ਦਵਾਇਆ। ਸੋ ਉਹਦੇ ਸਬੰਧ ਵਿੱਚ ਜਥੇਬੰਦੀ ਨੇ ਕਿਹਾ ਵੀ ਠੀਕ ਆ ਭਾਈ, ਕੋਈ ਗੱਲ ਨਹੀਂ, ਆਪਣਾ ਟੇਬਲ ਟਾਕ ਤੋਂ ਭੱਜਦੇ ਨਹੀਂ ਹੁੰਦੇ, ਕਰਕੇ ਦੇਖ ਲੈਂਦੇ ਆ। ਜੇਕਰ ਕਿਤੇ ਧੱਕਾ ਹੋਇਆ, ਬਿਲਕੁਲ ਤਗੜੇ ਹੋ ਕੇ ਵੱਧ ਕੇ ਆਵਾਂਗੇ ਤੇ ਥਾਣੇ ਬੈਠਾਂਗੇ, ਪੁਲਿਸ ਬਚਾਊਗੀ। ਫਿਰ ਮੈਂ ਸਾਫ਼ ਕਰ ਦੇਣਾ ਚਾਹੁੰਦਾ, ਜਿੱਦਾਂ ਪੁਲਿਸ ਪ੍ਰਸ਼ਾਸਨ ਇੱਥੇ ਆਉਂਦਾ, ਫਿਰ ਆਪਾਂ ਥਾਣੇ ਚੱਲਾਂਗੇ ਤੇ ਪੁਲਿਸ ਪ੍ਰਸ਼ਾਸਨ ਫਸਲ ਬਚਾਊਗਾ, ਇਹ ਆਪਾਂ ਕਹਿਣਾ ਚਾਹੁੰਦੇ ਆ। ਤੇ ਜੇ ਸਾਨੂੰ ਕੋਈ ਵੀ ਨਿਰਮਲ ਸਿੰਘ ਨਾਲ ਧੱਕਾ ਹੁੰਦਾ ਤੇ ਆਪਾਂ ਨਾਲ ਖੜੀ ਹੈ ਜਥੇਬੰਦੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।